ਕਹਿੰਦੇ ਨੇ, ਜਦ ਇਨਸਾਨ ਆਪਣੇ ਮੂੰਹ ਚੋਂ ਇੱਕ ਵੀ ਦੰਦ ਕਢਵਾ ਦਿੰਦਾ ਹੈ ਜਾਂ ਦੰਦ ਨਿਕਲ ਜਾਂਦਾ ਹੈ, ਤਾਂ ਜੀਭ ਵਾਰ-ਵਾਰ ਖਾਲੀ ਥਾਂ ਤੇ ਹੀ ਜਾਂਦੀ ਆ, ਬਾਕੀ ਪੂਰੇ ਦੰਦਾਂ ਤੇ ਕਦੀ ਨਹੀਂ ਜਾਂਦੀ, ਕਿਉਂਕਿ ਦਿਮਾਗ ਦਾ ਸਾਰਾ ਧਿਆਨ ਖਾਲੀ ਥਾਂ ਵੱਲ ਹੁੰਦਾ ਹੈ। ਬਾਕੀ ਦੰਦ ਪੂਰੇ ਨੇ, ਪਰ ਉਹ ਧਿਆਨ ਖਿੱਚਦੀ ਹੈ। ਬਿਲਕੁਲ ਉਸੇ ਤਰ੍ਹਾਂ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਨੇ, ਬਹੁਤ ਕੁਝ ਚੰਗਾ ਹੈ, ਪਰ ਅਸੀਂ ਧਿਆਨ ਨਹੀਂ ਦਿੰਦੇ। ਅਸੀਂ ਸਾਰਾ ਧਿਆਨ ਇੱਕੋ ਕਮੀ ਵੱਲ ਲਾ ਕੇ ਉਹਨਾਂ ਸਭ ਚੀਜ਼ਾਂ ਦੇ ਆਨੰਦ ਤੇ ਸ਼ੁਕਰਾਨਾ ਵੀ ਭੁੱਲ ਜਾਂਦੇ ਹਾਂ ਜੋ ਸਭ ਸਾਡੇ ਕੋਲ ਹੈ। ਜੇ ਮਾੜੇ ਬਾਰੇ ਸੋਚਣ ਲੱਗਾਂਗੇ ਤਾਂ ਸਭ ਪਾਸੇ ਮਾੜਾ ਹੀ ਨਜ਼ਰ ਆਊਗਾ। ਬੁਰੀਆਂ ਚੀਜ਼ਾਂ ਨੂੰ ਘੱਟ ਕਰਕੇ ਸੋਚੀਏ ਤੇ ਚੰਗੀਆਂ ਨੂੰ ਦੁੱਗਣਾ ਕਰਕੇ, ਜ਼ਿੰਦਗੀ ਬਹੁਤ ਖੂਬਸੂਰਤ ਬਣ ਜਾਵੇਗੀ। ਤੁਹਾਡੀ ਮਰਜ਼ੀ ਹੈ, ਇੱਕ ਦੰਦ ਨਾ ਹੋਣ ਤੇ ਰੋਂਦੇ ਰਹੋ ਜਾਂ ਫਿਰ 31 ਦੰਦ ਹੋਣ ਤੇ ਖੁਸ਼ ਰਹੋ।